ਤੇ ਬੈਠਦੇ ਨੇ ਨਾ, ਉਸ ਸਮੇਂ ਆਪਾਂ ਇੱਕ ਦਿਵਸ ਮਨਾਉਂਦੇ ਹਾਂ, ਗੁਰ ਲਾਧੋ ਦਿਵਸ, ਕਿ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਪ੍ਰਗਟ ਕੀਤਾ ਸੀ। ਕਿਹਨਾਂ ਨੇ? ਭਾਈ ਮੱਖਣ ਸ਼ਾਹ ਲਬਾਣਾ ਜੀ ਨੇ। ਕਿਵੇਂ ਪ੍ਰਗਟ ਕੀਤਾ? ਵੀ ਜਦੋਂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਜਿਹੜੀ ਜੋਤੀ ਜੋਤ ਸਮਾਉਂਦੇ ਨੇ ਤੇ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਇੱਕ ਬਚਨ ਆਖੇ ਸੀ, ਬਾਬਾ ਬਸੈ ਗ੍ਰਾਮ ਬਕਾਲੇ, ਵੀ ਅਗਲੀ ਗੁਰੂ ਨਾਨਕ ਦੀ ਜਿਹੜੀ ਜੋਤ ਹੈ ਬਕਾਲੇ ਦੀ ਧਰਤੀ ਦੇ ਉੱਪਰ ਰਹਿ ਰਹੀ ਹੈ। ਤੇ ਜਿਸ ਸਮੇਂ ਇਸ ਗੱਲ ਦਾ ਪਤਾ ਸੋਢੀ ਵੰਸ਼ ਨੂੰ ਪਤਾ ਲੱਗਾ, ਧੀਰ ਮੱਲੀਆਂ ਨੂੰ ਇਸ ਗੱਲ ਦਾ ਪਤਾ ਲੱਗਦਾ, ਰਾਮ ਰਾਈਆਂ ਨੂੰ ਇਸ ਗੱਲ ਦਾ ਪਤਾ ਲੱਗਦਾ, ਤੇ ਬਕਾਲੇ ਦੀ ਧਰਤੀ ਤੇ ਆਪ ਜੀ ਨੂੰ ਪਤਾ ਹੈ ਵੀ ਬਾਈ ਡੰਬੀ ਗੁਰੂ ਜਿਹੜੇ ਬਣ ਕੇ ਉਸ ਜਗ੍ਹਾ ਤੇ ਬਹਿ ਗਏ ਸਨ। ਉਸ ਜਗ੍ਹਾ ਤੇ ਬੈਠੇ ਤੇ ਜਿਹੜਾ ਵੀ ਉਸ ਜਗ੍ਹਾ ਤੇ ਸਿੱਖ ਨੇ ਆਉਣਾ, ਅੱਗੇ ਮਸੰਦ ਬੈਠੇ ਸਨ, ਆਪਣੇ ਸੇਵਕ ਬੈਠੇ ਸਨ, ਸੇਵਕਾਂ ਨੇ ਬਾਂਹ ਪਕੜਨੀ ਤੇ ਆਪਣੇ ਗੁਰੂ ਕੋਲ ਲੈ ਜਾਣਾ, ਜੋ ਕੁਝ ਕਾਰ ਭੇਟਾ ਹੋਣੀ ਕਾਰ ਭੇਟਾ ਆਪਣੇ ਕੋਲ ਰੱਖ ਲੈਣੀ। ਇੱਕੋ ਸ਼ਬਦ ਕਹਿਣਾ, ਵਾਹਿਗੁਰੂ ਕਿਰਪਾ ਕਰੇਗਾ, ਚੜ੍ਹਦੀ ਕਲਾ ਦੇ ਵਿੱਚ ਰੱਖੇਗਾ। ਪਰ ਅੰਦਰ ਦੀਆਂ ਜਾਣਨ ਵਾਲਾ ਤੇ ਸੱਚਾ ਗੁਰੂ ਹੋ ਸਕਦਾ ਹੈ ਨਾ, ਜਿਹੜਾ ਅੰਦਰ ਦੀਆਂ ਜਾਣਦਾ। ਭਾਈ ਮੱਖਣ ਸ਼ਾਹ ਲਬਾਣਾ ਜਦੋਂ ਬਕਾਲੇ ਦੀ ਧਰਤੀ ਤੇ ਪਹੁੰਚਿਆ, ਕਿਉਂਕਿ ਇਹਨੇ ਇੱਕ ਕੁਝ ਸਮਾਂ ਪਹਿਲਾਂ ਅਰਦਾਸ ਕੀਤੀ ਸੀ, ਸੱਚੇ ਪਾਤਸ਼ਾਹ ਮੇਰਾ ਜਿਹੜਾ ਬੇੜਾ ਹੈ ਉਹ ਸਾਗਰ ਦੇ ਵਿੱਚ ਡੁੱਬਦਾ ਪਿਆ, ਇਹਨੂੰ ਕਿਨਾਰੇ ਲਾ ਦੇ। ਕਿਨਾਰੇ ਲਾਵੋਗੇ ਮੈਂ ਪੰਜ ਸੌ ਮੋਹਰਾਂ ਲੈ ਕੇ ਤੁਹਾਡੇ ਦਰ ਤੇ ਆਵਾਂਗਾ, ਤੁਹਾਡੇ ਦਰ ਤੇ ਇਹ ਗੁਰੂ ਨਾਨਕ ਦੇ ਘਰ 'ਚ ਭੇਟ ਕਰਕੇ ਜਾਵਾਂਗਾ। ਅੱਜ ਜਦੋਂ ਬੇੜਾ ਕਿਨਾਰੇ ਤੇ ਲੱਗਾ ਤੇ ਭਾਈ ਮੱਖਣ ਸ਼ਾਹ ਜੀ ਨੇ ਆਪਣੇ ਨਾਲ ਕੁਝ ਸਾਥੀਆਂ ਨੂੰ ਲਿਆ ਤੇ ਨਾਲ ਲੈ ਕੇ ਬਕਾਲੇ ਦੀ ਧਰਤੀ ਤੇ ਜਦੋਂ ਪਹੁੰਚੇ ਨਾ, ਇੱਥੇ ਆਈ ਨੇ ਆ ਕੇ ਵੇਖਿਆ ਵੀ ਅੱਗੇ ਤੇ ਬਾਈ ਡੰਬੀ ਗੁਰੂ ਬਣ ਕੇ ਬਹਿ ਗਏ। ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਿਆ ਵੀ ਇਹਨਾਂ ਦੇ ਵਿੱਚੋਂ ਸੱਚਾ ਗੁਰੂ ਕੌਣ ਹੈ। ਸਾਰਿਆਂ ਦੇ ਅੱਗੇ ਇਤਿਹਾਸਕਾਰ ਜ਼ਿਕਰ ਕਰਦੇ, ਕਿਸੇ ਦੇ ਅੱਗੇ ਦੋ ਮੋਹਰਾਂ ਰੱਖੀਆਂ ਨੇ, ਕਿਸੇ ਦੇ ਅੱਗੇ ਪੰਜ ਮੋਹਰਾਂ ਰੱਖੀਆਂ ਨੇ, ਰੱਖ ਕੇ ਨਮਸਕਾਰ ਕਰਦੇ ਰਹੇ। ਮਨ ਦੇ ਵਿੱਚ ਸੋਚਦੇ ਨੇ ਜੇਕਰ ਕੋਈ ਸੱਚਾ ਗੁਰੂ ਹੋਇਆ ਨਾ, ਆਪਣੀ ਭੇਟਾ ਹੈ ਆਪ ਹੀ ਗੁਰੂ ਮੰਗ ਕੇ ਲੈ ਲਵੇਗਾ, ਮੇਰੇ ਅੰਦਰ ਦੀ ਬਿਰਤੀ ਨੂੰ, ਮੇਰੇ ਅੰਦਰ ਨੂੰ ਪੜ੍ਹ ਲਵੇਗਾ। ਤੇ ਪਿਆਰ ਵਾਲਿਓ ਚੇਤੇ ਰੱਖਿਆ ਜੇ ਬਾਈ ਦੇ ਬਾਈ ਗੁਰੂਆਂ ਨੂੰ ਨਮਸਕਾਰ ਕਰ ਦਿੱਤੀ, ਸਾਰਿਆਂ ਨੇ ਇਹ ਤਾਂ ਅਸ਼ੀਰਵਾਦ ਦੇ ਦਿੱਤਾ ਤੁਸੀਂ ਵਧੋ ਫੁੱਲੇ, ਤੁਹਾਡਾ ਕਾਰੋਬਾਰ ਵਧੇ, ਪਰ ਲੇਕਿਨ ਕਿਸੇ ਨੇ ਵੀ ਆਪਣੀ ਜਿਹੜੀ ਭੇਟਾ ਹੈ ਭੇਟਾ ਗੁਰੂ ਘਰ ਦੀ ਨਾ ਮੰਗੀ। ਤੇ ਪੁੱਛਣ ਲੱਗਾ, ਬਕਾਲੇ ਦੀ ਧਰਤੀ ਦਾ ਨਾਂ ਲਿਆ ਸੀ, ਸੱਚਾ ਗੁਰੂ ਵੀ ਇਸ ਧਰਤੀ ਤੇ ਵਸ ਰਿਹਾ, ਕਿਉਂਕਿ ਸੱਚੇ ਧਨ ਦੀ ਬਾਤ ਕਰੀਏ, ਸੱਚੇ ਧਨ ਦੇ ਅੱਗੇ ਕੱਚੇ ਧਨ ਦੀ ਕੋਈ ਪਰਵਾਹ ਨਹੀਂ ਫਿਰਾ। ਕਿਸੇ ਨੇ ਦੱਸਿਆ ਇਸ ਜਗ੍ਹਾ ਦੇ ਉੱਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਨੇ ਜਿਹੜੇ ਤੇਗ ਬਹਾਦਰ ਜੀ, ਉਹ ਵੀ ਇਸ ਧਰਤੀ ਤੇ ਰਹਿ ਰਹੇ। ਕਹਿੰਦੇ ਕਿੱਥੇ ਰਹਿ ਰਹੇ ਨੇ? ਕਹਿੰਦੇ ਆ ਨਾਲ ਭੋਰਾ ਹੈ, ਨਾਲ ਘਰ ਹੈ, ਉਸ ਘਰ ਦੇ ਵਿੱਚ ਰਹਿ ਰਹੇ ਨੇ।
ਭਾਈ ਮੱਖਣ ਸ਼ਾਹ ਜੀ ਨੇ ਆਪਣੇ ਸਾਥੀਆਂ ਨੂੰ ਨਾਲ ਲਿਆ। ਨਾਲ ਲੈ ਕੇ ਜਦੋਂ ਘਰ ਦਾ ਦਰਵਾਜ਼ਾ ਖੜਕਾਇਆ ਨਾ, ਕੁੰਡਾ ਖੜਕਾਇਆ ਦਰਵਾਜ਼ੇ ਦਾ, ਤੇ ਅੰਦਰ ਗੁਰਦੇਵ ਸੱਚੇ ਪਾਤਸ਼ਾਹ ਬੈਠੇ ਸਨ ਤੇ ਆਪਣੀ ਪਤਨੀ ਨੂੰ ਕਹਿਣ ਲੱਗੇ, ਮਾਤਾ ਗੁਜਰ ਕੌਰ ਨੂੰ ਕਹਿਣ ਲੱਗੇ ਵੀ ਬੜੀਆਂ ਭਾਜੜਾਂ ਪਈਆਂ ਨੇ ਬਾਹਰ, ਵੇਖੋ ਤੇ ਸਹੀ ਬਾਹਰ ਕੀ ਹੋ ਰਿਹਾ। ਜਦੋਂ ਕੁੰਡਾ ਖੋਲ੍ਹਿਆ ਤੇ ਸਾਹਮਣੇ ਖਲੋਤਾ ਹੋਇਆ ਭਾਈ ਮੱਖਣ ਸ਼ਾਹ ਜੀ, ਤੇ ਉਹਨੇ ਪੁੱਛਣਾ ਕੀਤਾ ਵੀ ਇਹ ਗੁਰਦੇਵ ਦਾ ਘਰ ਹੈ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਨੇ ਤੇਗ ਬਹਾਦਰ ਦਾ ਘਰ ਹੈ। ਜਦੋਂ ਸਾਹਮਣੇ ਗੁਰਦੇਵ ਨੂੰ ਵੇਖਿਆ ਤੇ ਸਤਿਗੁਰਾਂ ਨੇ ਬਚਨ ਆਖੇ ਸਨ, ਮੱਖਣ ਸ਼ਾਹ ਜੀ, ਗੁਰੂ ਨਾਨਕ ਦੇ ਘਰ ਦੇ ਵਿੱਚ ਆਈਦਾ, ਭਾਜੜਾਂ ਪਾ ਕੇ ਨਹੀਂ ਆਈਦਾ, ਨਿਮਰਤਾ ਦੇ ਵਿੱਚ ਪਿਆਰ ਦੇ ਨਾਲ ਆਈਦਾ। ਜਦੋਂ ਇਹ ਗੱਲ ਸੁਣੀ ਨਾ, ਅੰਦਰ ਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਗਿਆ, ਅੰਦਰ ਨੂੰ ਟਿਕਾ ਮਿਲ ਗਿਆ। ਆਇਆ, ਆ ਕੇ ਪੰਜ ਮੋਹਰਾਂ ਰੱਖੀਆਂ, ਦੋ ਮੋਹਰਾਂ ਰੱਖੀਆਂ, ਰੱਖ ਕੇ ਨਮਸਕਾਰ ਕੀਤੀ। ਅੰਦਰ ਹਜੇ ਇਹ ਸ਼ੰਕਾ ਸੀ ਕਿਤੇ ਇਹ ਵੀ ਪੂਰੇ ਨਾ ਹੋਣ। ਤੇ ਸੱਚੇ ਗੁਰਦੇਵ ਨੇ ਇੱਕ ਗੱਲ ਆਖੀ, ਕਹਿਣ ਲੱਗੇ ਜਦੋਂ ਤੇ ਗੁਰੂ ਦੇ ਨਾਲ ਤੂੰ ਵਾਅਦਾ ਕਰ ਰਿਹਾ ਸਾਂ ਤੇ ਵਾਅਦਾ ਕਰਨ ਵੇਲੇ ਤੂੰ ਕੁਝ ਹੋਰ ਸੋਚਿਆ ਸੀ, ਅੱਜ ਜਿਸ ਸਮੇਂ ਤੂੰ ਵਾਅਦਾ ਕੀਤਾ ਪੂਰਾ ਕਰਨ ਦਾ ਸਮਾਂ ਆਇਆ, ਉਸ ਸਮੇਂ ਤੂੰ ਕੁਝ ਹੋਰ ਰੱਖਦਾ ਪਿਆ। ਉਹਨੇ ਪੰਜ ਸੌ ਮੋਹਰਾਂ ਅੱਗੇ ਰੱਖੀਆਂ, ਗੁਰਦੇਵ ਦੇ ਨਮਸਕਾਰ ਕੀਤੀ, ਰੌਲਾ ਪਾ ਦਿੱਤਾ, ਗੁਰ ਲਾਧੋ ਰੇ, ਗੁਰ ਲਾਧੋ ਰੇ। ਇਸ ਗੱਲ ਦਾ ਪਤਾ ਜਦੋਂ ਬਾਹਰ ਬੈਠੇ ਬਾਈ ਡੰਮੀ ਗੁਰੂਆਂ ਨੂੰ ਪਤਾ ਲੱਗਾ ਤੇ ਧੀਰਮਲ ਨੇ ਕੀ ਕੀਤਾ ਵੀ ਸ਼ੀਹੇ ਮਸੰਦ ਦੇ ਰਾਹੀਂ ਗੋਲੀ ਚਲਵਾ ਦਿੱਤੀ ਤੇ ਜੋ ਕੁਝ ਵੀ ਪੈਸਾ ਸੀ, ਧਨ ਦੌਲਤ ਸੀ, ਸਭ ਕੁਝ ਲੁੱਟ ਕੇ ਇੱਥੋਂ ਤੱਕ ਕਹਿੰਦੇ ਵੀ ਗੁਰੂ ਮਹਾਰਾਜ ਦਾ ਇੱਕ ਜਿਹੜਾ ਸਰੂਪ ਹੈ, guru granth saheb ji ਦਾ ਸਰੂਪ, ਉਹ ਵੀ ਚੁੱਕ ਕੇ ਆਪਣੇ ਨਾਲ ਆਪਣੇ ਡੇਰੇ ਦੇ ਵਿੱਚ ਲੈ ਗਿਆ। ਇਸ ਗੱਲ ਦੀ ਖਬਰ ਜਦੋਂ ਭਾਈ ਮੱਖਣ ਸ਼ਾਹ ਨੂੰ ਪਤਾ ਲੱਗਦੀ ਹੈ ਤੇ ਭਾਈ ਮੱਖਣ ਸ਼ਾਹ ਆਪਣੇ ਸਾਥੀਆਂ ਨੂੰ ਨਾਲ ਲੈਂਦੇ, ਧੀਰਮਲ ਦੇ ਘਰ ਦੇ ਵਿੱਚੋਂ ਸਭ ਕੁਝ ਲੈ ਆਉਂਦੇ ਨੇ, ਦੁਆਰ ਤੋਂ ਸਤਿਗੁਰੂ ਗੁਰਦੇਵ ਦੇ ਅੱਗੇ ਜਦੋਂ ਰੱਖਦੇ ਨੇ ਤੇ ਹੱਥ ਜੋੜ ਕੇ ਬੇਨਤੀ ਕਰਦੇ, ਗੁਰਦੇਵ ਇਹ ਉਹ ਹੈ ਜਿਨ੍ਹਾਂ ਨੇ ਤੁਹਾਡੇ ਉੱਤੇ ਗੋਲੀ ਚਲਵਾਈ ਸੀ, ਜਿਹੜੇ ਸਭ ਕੁਝ ਲੁੱਟ ਕੇ ਲੈ ਗਏ ਸਨ। ਸੱਚੇ ਪਾਤਸ਼ਾਹ ਨੇ ਕੇਵਲ